ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਸਭ ਦੇ? ਤੇ ਸਾਡੇ ਵਲੌਗ ਦੇ ਵਿੱਚ ਤੁਹਾਡਾ ਜੀ welcome ਆ। ਪੇਜ ਨੂੰ ਕਰ ਲਿਓ follow ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਅੱਗੇ ਸ਼ੇਅਰ ਜਰੂਰ ਕਰਨਾ ਤਾਂ ਜੋ ਆਪਾਂ ਹੋਰ ਵੀ ਆਪਣਾ ਪਰਿਵਾਰ, ਫੈਮਿਲੀ ਮੈਂਬਰ ਵਧਾ ਸਕੀਏ। ਤੇ ਅੱਜ ਆਪਾਂ ਚੱਲੇ ਆਂ ਜੀ ਆਪਣੇ ਡੈਡੀ ਹੋਣਾਂ ਦੇ ਨਾਲ ਕੋਈ ਜ਼ਰੂਰੀ ਕੰਮ, ਤੇ ਉਸ ਦੇ ਨਾਲ ਆਪਣੀ ਮੇਰੀ ਦਾਦੀ, ਮੇਰਾ ਭਰਾ ਮਨਵੀਰ, ਤਕਦੀਰ ਤੇ ਮੇਰੇ ਪਾਪਾ ਸੀ। ਤੇ ਆਪਾਂ ਜੀ ਚੱਲ ਪਏ ਆਂ, ਘਰ ਤੋਂ ਤੁਰ ਪਏ ਸੀਗੇ। ਤੇ ਰਾਸਤੇ ਦੇ ਵਿੱਚ ਆਹ ਕੀ ਹੋ ਗਿਆ? ਤੇ ਜਿਹੜੇ ਆਪਾਂ ਕੰਮ ਗਏ ਸੀ, ਉਹਦੀ ਆਪਾਂ ਵੀਡੀਓ ਨਹੀਂ ਬਣਾਈ ਕਿਉਂਕਿ ਉੱਥੇ ਵੀਡੀਓ ਬਣਾਉਣਾ ਅਲਾਊਡ ਨਹੀਂ ਸੀ। ਤੇ ਫਿਰ ਆਪਾਂ ਕੰਮ ਕਾਰ ਕਰਕੇ ਆਪਣਾ, ਕਿਉਂਕਿ ਕੁਛ ਕੁ ਚੀਜ਼ਾਂ ਪਰਸਨਲੀ ਹੁੰਦੀਆਂ ਤੇ ਆਪਾਂ ਉਹ ਪਰਸਨਲੀ ਰੱਖਾਂਗੇ। ਤੇ ਫਿਰ ਆਪਾਂ ਕੰਮ ਕਾਰ ਕਰਨ ਤੋਂ ਬਾਅਦ ਜੀ ਆਪਾਂ ਨੂੰ ਦੁਪਹਿਰ ਦਾ ਟਾਈਮ ਹੋ ਗਿਆ ਸੀ ਤੇ ਫਿਰ ਬਹੁਤ ਲੱਗੀ ਭੁੱਖ, ਸਾਰੇ ਕਹਿੰਦੇ ਕੁਛ ਖਾਣਾ। ਫਿਰ ਅਸੀਂ ਜੀ ਜਿਹੜੇ ਨਾਨ ਖਾ ਲਏ ਤੇ ਬਹੁਤ ਹੀ ਜ਼ਿਆਦਾ ਟੇਸਟੀ ਸੀ, ਬਹੁਤ ਹੀ ਜ਼ਿਆਦਾ ਵਧੀਆ ਸੀ। ਤੇ ਫਿਰ ਥੋੜ੍ਹੀ ਜਿਹੀ ਅਸੀਂ ਆਪਦੀ ਦਾਦੀ ਦੇ ਨਾਲ ਮੌਜ ਮਸਤੀ ਕੀਤੀ, ਕਿਉਂਕਿ ਜਦੋਂ ਬਜ਼ੁਰਗਾਂ ਦਾ ਪਿਆਰ ਮਿਲਦਾ ਤਾਂ ਬਹੁਤ ਹੀ ਵਧੀਆ ਲੱਗਦਾ। ਉੱਧਰਲੀ ਸਾਈਡ ਡੈਡੀ ਹੋਣੀ ਗੱਡੀ ਆਪਣੀ ਬੈਕ ਲੈ ਕੇ ਆ ਰਹੇ ਸੀ ਤੇ ਫਿਰ ਅਸੀਂ ਆਉਂਦੇ ਹੁੰਦੇ ਰਾਸਤੇ ਦੇ ਵਿੱਚ ਜੋ ਨਹਿਰਾਂ ਆਉਂਦੀਆਂ, ਉੱਥੇ ਰੁਕ ਗਏ। ਉੱਥੇ ਮੇਰੇ ਬ੍ਰਦਰ ਨੇ ਕੀਤਾ ਫੋਟੋ ਸ਼ੂਟ, ਉਹਨੂੰ ਬਹੁਤ ਹੀ ਜ਼ਿਆਦਾ ਸ਼ੌਂਕ ਆ ਫੋਟੋਆਂ ਕਲਿੱਕ ਕਰਨ ਦਾ, ਤੇ ਉਸ ਨੇ ਕੀਤਾ ਫੋਟੋ ਕਲਿੱਕ ਕੀਤੀਆਂ ਤੇ ਬਹੁਤ ਹੀ ਜ਼ਿਆਦਾ ਜਿਹੜਾ ਗਏ ਤਾਂ ਚਲੋ ਪਰਸਨਲ ਕੰਮ ਸੀ, ਪਰ ਇਹਦੇ ਨਾਲ ਥੋੜ੍ਹਾ ਬਹੁਤਾ ਇੰਜੋਇਮੈਂਟ ਹੋ ਜਾਂਦਾ ਏ ਤੇ ਆਪਣੇ ਫੈਮਿਲੀ ਮੈਂਬਰ ਦੇ ਨਾਲ ਟਾਈਮ ਕੱਢਣਾ, ਟਾਈਮ ਮਿਲ ਜਾਂਦਾ ਏ ਕੁਝ ਕੁ ਗੱਲਾਂ ਬਾਤਾਂ ਕਰਨ ਦਾ, ਕਿਉਂਕਿ ਇਹ ਟਾਈਮ ਹੀ ਇੱਦਾਂ ਦਾ ਕਿ ਪਰ ਆਪਾਂ ਖਾਸ ਟਾਈਮ ਕੱਢ ਕੇ ਨਹੀਂ ਕਿਤੇ ਜਾ ਸਕਦੇ, ਕਿਸੇ ਕੰਮ ਦੇ ਬਹਾਨੇ ਨਾਲ ਹੀ ਆਪਣੇ ਮਾਂ ਪਿਓ ਦੇ ਨਾਲ ਮਿਲ ਸਕਦੇ ਹੁੰਦੇ ਹਾਂ। ਤੇ ਇਹੀ ਇੱਕ ਢੰਗ ਹੁੰਦੇ ਆ ਵੀ ਆਪਾਂ ਮਿਲ ਜੁਲ ਕੇ ਹੈ ਨਾ ਕਿਤੇ ਬਾਹਰ ਜਾ ਸਕੀਏ। ਤੇ ਫਿਰ ਆਪਾਂ ਇਸੇ ਵਾਸਤੇ ਚਲੇ ਗਏ ਸੀ। ਤੇ ਰਾਸਤੇ ਦੇ ਵਿੱਚ ਫਿਰ ਅਸੀਂ ਜੀ ਪੀਤਾ ਜੂਸ ਸੰਤਰਿਆਂ ਦਾ, ਤੇ ਬਹੁਤ ਹੀ ਜ਼ਿਆਦਾ ਬਾਹਰ ਜਾ ਕੇ ਵਧੀਆ ਲੱਗਦਾ ਜਦੋਂ। ਤੇ ਜਿੱਥੇ ਅਸੀਂ ਜੂਸ ਪੀਣ ਦੇ ਲਈ ਰੁਕੇ ਸੀ, ਉੱਥੇ ਇੱਕ ਲੇਡੀ ਕੰਮ ਕਰਦੀ ਪਈ ਸੀ ਰੇਹੜੀ ਲਾ ਕੇ। ਤੇ ਕੋਈ ਵੀ ਔਰਤ ਆ, ਉਹ ਇੱਦਾਂ ਹੀ ਸੋਚਦੀ ਆ ਵੀ ਮੈਂ ਆਪਦੇ ਘਰ ਨੂੰ ਅੱਗੇ ਚਲਾ ਸਕਦਾ, ਭਾਵੇਂ ਕੋਈ ਉਹ ਬਾਹਰ ਨੌਕਰੀ ਕਰਦੀ ਹੋਵੇ ਔਰਤ ਤੇ ਭਾਵੇਂ ਘਰ ਦੇ ਵਿੱਚ ਹੀ ਹੋਵੇ, ਉਹ ਇਹੀ ਸੋਚਦੀ ਆ ਵੀ ਮੈਂ ਵੀ ਆਪਦੇ ਬੱਚਿਆਂ ਨੂੰ ਆਪਦੇ ਪੈਰਾਂ ਸਟੈਂਡ ਹੋਣ ਦੇ ਲਈ ਕੋਈ ਵੀ ਕੰਮ ਕਰ ਸਕਾਂ। ਤੇ ਸਾਨੂੰ ਵੇਖ ਕੇ ਬੜੀ ਹੈਰਾਨੀ ਜਿਹੀ ਹੋਈ ਵੀ ਔਰਤ ਵੀ ਅੱਜ ਕੱਲ੍ਹ ਮਰਦਾਂ ਦੇ ਨਾਲੋਂ ਘੱਟ ਨਹੀਂ ਆ, ਤੇ ਆਪਦੇ ਘਰ ਵਾਲੇ ਦੇ ਨਾਲ ਹੀ ਜਿਹੜਾ ਰੇਹੜੀ 'ਤੇ ਕੰਮ ਕਰਦੀ ਪਈ ਸੀਗੀ। ਤੇ ਉਹ ਕੰਮ ਕੋਈ ਵੀ ਹੋਵੇ, ਛੋਟਾ ਹੋਵੇ, ਵੱਡਾ ਹੋਵੇ, ਇਹ ਵੀ ਔਰਤ ਦੇ ਲਈ ਹੁਣ ਇੱਕ ਬਰੋਬਰ ਹੀ ਹੋ ਗਿਆ ਹੈ, ਕਿਉਂਕਿ ਹਰ ਫੀਲਡ ਦੇ ਵਿੱਚ ਜਿਹੜੀਆਂ ਔਰਤਾਂ ਵੀ ਕੰਮ ਕਰਦੀਆਂ ਨੇ। ਤੇ ਮੈਨੂੰ ਤਾਂ ਵੀ ਵੇਖ ਕੇ ਜੇ ਬਹੁਤ ਮੋਟੀਵੇਸ਼ਨ ਹੋਇਆ ਵੀ ਹਾਂ, ਕੰਮ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਜਿਹੜੀ ਸੋਚ ਛੋਟੀ ਵੱਡੀ ਹੁੰਦੀ ਹੈ। ਅਤੇ ਫਿਰ ਅਸੀਂ ਜੀ ਇਹਨਾਂ ਤੋਂ ਲਿੱਤਾ ਜੂਸ ਅਤੇ ਪੀ ਪੀ ਲਿਆ ਅਤੇ ਇੱਕ ਆਪਦੇ ਮਨ 'ਚ ਜਿਹੜੀ ਬਹੁਤ ਵੱਡੀ ਉਦਾਹਰਨ ਸੈੱਟ ਵੀ ਹੋ ਗਈ ਵੀ ਕੰਮ ਜ਼ਰੂਰੀ ਆ ਔਰਤ ਲਈ ਵੀ। ਅਤੇ ਇੱਧਰ ਤਕਦੀਰ ਆਪਦੇ ਨਾਨੇ ਦੇ ਨਾਲ ਬਹੁਤ ਹੀ ਮੌਜ ਮਸਤੀ ਕਰਦੀ ਪਈ ਸੀ, ਕਹਿੰਦੀ ਮੈਂ ਜੂਸ ਆਪਦੇ ਨਾਨੇ ਤੋਂ ਹੀ ਪੀਣਾ। ਉਹਨਾਂ ਨੂੰ ਆਪਾਂ ਘਰ ਛੱਡਣ ਤੋਂ ਬਾਅਦ ਜੀ, ਉਹਨਾਂ ਨੂੰ ਘਰ ਛੱਡ ਕੇ ਆਪਾਂ ਵਾਪਸ ਆ ਗਏ ਅਤੇ ਘਰ ਛੱਡਣ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਜਿਹੜੇ ਕੰਮ ਬਾਜ਼ਾਰ ਦੇ ਕਰਨੇ ਸੀ ਅਤੇ ਆਪਾਂ ਕੱਪੜਾ ਵਗੈਰਾ ਲੈਣਾ ਸੀ ਅਤੇ ਉਹਦੇ ਲਈ ਆਪਾਂ ਪਹੁੰਚ ਗਏ ਹਾਂ ਜੀ ਕੱਪੜੇ ਵਾਲੀ ਸ਼ੋਪ 'ਤੇ। ਅਤੇ ਇੱਥੋਂ ਆਪਾਂ ਜਿਹੜੇ ਸੂਟ ਵਗੈਰਾ ਵੇਖਣੇ ਸੀ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਸੀਜ਼ਨ ਆ ਅਤੇ ਜਿਹੜੇ ਕੋਟਨ ਦੇ ਸੂਟ ਆ ਉਹ ਆਪਾਂ ਖਰੀਦਣੇ ਸੀਗੇ। ਅਤੇ ਆਪਾਂ ਜੀ ਸੂਟਾਂ ਦੀ ਕੀਤੀ ਸ਼ੋਪਿੰਗ ਅਤੇ ਬਹੁਤ ਹੀ ਜਿਹੜੇ ਪਿਆਰੇ ਪਿਆਰੇ ਪ੍ਰਿੰਟ ਸੀਗੇ। ਅਤੇ ਤੁਹਾਨੂੰ ਪਤਾ ਹੀ ਆ ਵੀ ਔਰਤਾਂ ਕਿਤੇ ਵੀ ਜਾਣ ਅਤੇ ਸੂਟ ਨਾ ਲੈਣ, ਇਹ ਹੋ ਨਹੀਂ ਸਕਦਾ। ਅਤੇ ਬਹੁਤ ਹੀ ਜ਼ਿਆਦਾ ਕਲਰ ਇੰਨੇ ਪਿਆਰੇ ਸੀ, ਪ੍ਰਿੰਟ ਇੰਨੇ ਪਿਆਰੇ ਸੀ ਵੀ ਇੱਕ ਤੋਂ ਇੱਕ ਸੂਟ ਵੱਧ ਹੀ ਸੀ। ਚਲੋ ਫਿਰ ਵੀ ਆਪਣੀ ਲੋੜ ਮੁਤਾਬਕ ਆਪਾਂ ਖਰੀਦੇ ਕੱਪੜੇ ਅਤੇ ਬਹੁਤ ਹੀ ਵਧੀਆ ਲੱਗਿਆ। ਅਤੇ ਪ੍ਰਿੰਟ ਤਾਂ ਬਹੁਤ ਜ਼ਿਆਦਾ ਵਧੀਆ ਹੀ ਸੀ, ਸੋਹਣੇ ਸੀ ਅਤੇ ਮਨ ਤਾਂ ਕਰਦਾ ਹੀ ਹੁੰਦਾ ਵੀ ਆਹ ਵੀ ਲੈ ਲਈਏ, ਆਹ ਵੀ ਲੈ ਲਈਏ, ਪਰ ਆਪਣੀ ਲੋੜ ਅਨੁਸਾਰ ਆਪਾਂ ਕੀਤੀ ਸ਼ੋਪਿੰਗ ਅਤੇ ਬਹੁਤ ਹੀ ਜ਼ਿਆਦਾ ਜਿਹੜਾ ਵਧੀਆ ਲੱਗਿਆ, ਕਿਉਂਕਿ ਘਰ ਦੇ ਲਈ ਜਿਹੜੀਆਂ ਚੀਜ਼ਾਂ ਲੈਣੀਆਂ, ਆਪਦੇ ਲਈ ਲੈਣੀਆਂ ਹੈ ਨਾ, ਉਹ ਇੱਕ ਅਲੱਗ ਹੀ ਖੁਸ਼ੀ ਦਿੰਦੀਆਂ। ਅਤੇ ਆਪਾਂ ਤੁਹਾਨੂੰ ਸਾਰੀ ਜਿਹੜੀ ਵੀਡੀਓ ਦਿਖਾ ਦਿੱਤੀ ਹੈ ਅਤੇ ਹੁਣ ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਹਾਨੂੰ ਕਿਵੇਂ ਦੀ ਲੱਗੀ ਆ। ਅਤੇ ਅੱਗੇ ਵੀ ਤੁਹਾਨੂੰ ਦੱਸਦੇ ਹਾਂ ਫਿਰ ਜੀ ਆਪਾਂ ਕੱਪੜੇ ਵਗੈਰਾ ਲੈਣ ਤੋਂ ਬਾਅਦ। ਇਹ ਬਹੁਤ ਵੱਡੇ ਵੱਡੇ ਹੁਣ ਤਾਂ ਜੀ ਸ਼ੋਅਰੂਮ ਬਣ ਗਏ, ਅੱਗੇ ਛੋਟੀਆਂ ਛੋਟੀਆਂ ਦੁਕਾਨਾਂ ਹੁੰਦੀਆਂ ਸੀ ਕੱਪੜੇ ਲੈਣ ਵਾਲੀਆਂ ਵੀ, ਇੱਕ ਅੱਧਾ ਸੂਟ ਹੀ ਬੰਦਾ ਲੈ ਕੇ ਰੁਕ ਜਾਂਦਾ ਸੀ, ਪਰ ਹੁਣ ਐਵੇਂ ਦਾ ਟਾਈਮ ਆ ਵੀ ਟਰੈਂਡਿੰਗ ਹੋ ਕੇ ਕੱਪੜੇ ਵੀ ਲੈਣੇ ਅਤੇ ਕੱਪੜਿਆਂ ਦੇ ਵੀ ਜਿਹੜੇ ਹੁਣ ਬਹੁਤ ਵੱਡੀਆਂ ਵੱਡੀਆਂ ਸ਼ੋਅਰੂਮ ਹੀ ਬਣ ਗਏ ਆ।
ਤਾਂ ਹੀ ਜੀ ਤੇ।
ਸੂਟ ਲੈਣ ਨੂੰ ਵਾਰ-ਵਾਰ ਮਨ ਕਰਦਾ ਪਿਆ ਹੁੰਦਾ। ਅਤੇ ਹੁਣ ਆਪਾਂ ਤੁਹਾਨੂੰ ਜਿਹੜੇ ਸੂਟਾਂ ਦੇ ਪ੍ਰਿੰਟ ਉਹ ਇੱਕ ਵਾਰੀ ਨਿਗਾਹ ਮਰਾ ਦਿੰਦੇ ਹਾਂ ਅਤੇ ਵੇਖੋ ਕਿੰਨੇ ਵਧੀਆ ਲੱਗਦੇ ਪਏ ਆ। ਅਤੇ ਬਹੁਤ ਸਾਰੇ ਆਪਾਂ ਸੂਟ ਜਿਹੜੇ ਵੇਖੇ ਅਤੇ ਲਏ ਵੀ ਆ ਅਤੇ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਲਏ ਆ ਅਤੇ ਕਿਹਦੇ ਲਈ ਲਏ ਆ। ਬਹੁਤ ਜ਼ਿਆਦਾ ਤੁਹਾਨੂੰ ਵੀ ਪਸੰਦ ਆਉਣਗੇ, ਦਿਖਾਵਾਂਗੇ ਉਹ ਵੀ ਤੁਹਾਨੂੰ। ਅਤੇ ਅੱਗੇ ਜੀ ਅਸੀਂ ਬੁੱਕਸ ਵਾਲੀ ਦੁਕਾਨ 'ਤੇ ਚਲੇ ਗਏ ਅਤੇ ਆਪਾਂ ਲੈਣਾ ਸੀ ਜੀ ਤਕਦੀਰ ਲਈ ਲਰਨਿੰਗ ਕਾਇਦਾ, ਕਿਉਂਕਿ ਇਹ ਬਹੁਤ ਜ਼ਿਆਦਾ ਸ਼ੌਂਕ ਰੱਖਦੀ ਆ ਪੜ੍ਹਾਈ ਦੇ ਵਿੱਚ। ਅਤੇ ਫਿਰ ਆਪਾਂ ਇਹਨੂੰ ਕਾਇਦਾ ਲੈ ਕੇ ਅਤੇ ਹੋਰ ਵੀ ਸਮਾਨ, ਪੈੱਨ ਵਗੈਰਾ ਲੈਣੇ ਸੀ, ਮਨਵੀਰ ਦੀਆਂ ਬੁੱਕਸ ਲੈਣੀਆਂ ਸੀਗੀਆਂ ਅਤੇ ਲੈ ਕੇ ਘਰ ਜਿਹੜਾ ਵਾਪਸ ਆ ਗਏ। ਅਤੇ ਤਕਦੀਰ ਬਹੁਤ ਹੀ ਜ਼ਿਆਦਾ ਖੁਸ਼ ਸੀ। ਅਤੇ ਹੁਣ ਆਪਾਂ ਇਹਨਾਂ ਨੂੰ, ਤਕਦੀਰ ਨੂੰ ਪੜ੍ਹਾਇਆ ਕਰਾਂਗੇ ਅਤੇ ਫਿਰ ਤੁਹਾਨੂੰ ਦੱਸਾਂਗੇ ਤਕਦੀਰ ਕੀ ਕੀ ਸਿੱਖ ਗਈ। ਅਤੇ ਫਿਰ ਅਸੀਂ ਜੀ ਹੱਸਦੇ ਖੇਡਦੇ ਇੱਦਾਂ ਹੀ ਘਰ ਵਾਪਸ ਆ ਗਏ। ਅਤੇ ਸਾਡਾ ਵਲੋਗ ਜੇ ਤੁਹਾਨੂੰ ਚੰਗਾ ਲੱਗਿਆ ਤਾਂ ਕਮੈਂਟ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ।